ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਵਾ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਬਾਕੀ ਪਸ਼ੂ ਆਪਣਾ ਨਿਰਖ ਪਰਖ ਕਰਕੇ ਖੜੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ।
ਇਹ ਨਾਮ ਦਵਿੰਦਰ ਸਿੰਘ ਤੇ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
9592791878।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ
9592791878।
ਨਵਾਂ ਹੀ ਕੰਮ ਸ਼ੁਰੂ ਕੀਤਾ ਫਿਰ ਹਲੇ?
ਹਾਂਜੀ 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 ਹਾਂਜੀ, ਪਹਿਲੀ ਪਹਿਲੀ ਵੀਡੀਓ ਆਪਣੀ।
ਤੇ ਪਹਿਲੀ ਵੀਡੀਓ ਵਾ ਹਨਾ ਆਪਣੀ ਆਹ ਵਾਲੀ? ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਤਾਜ਼ੀ ਸੂਈ ਆ, ਇਹ ਤੋਂ ਹੀ ਕਰ ਲਈਏ।
ਹਾਂਜੀ, ਤਾਜੀ ਸੂਈ ਹੈ।
ਕਿੰਨੇ ਕੁ ਚਿਰ ਦੀ ਸੂਈ ਜੇ?
ਇਹਨੂੰ ਹੋਏ ਜੋ ਇਹ 4 ਦਿਨ ਸੂਈ ਹੈ।
4 ਦਿਨ ਹੋ ਗਏ।
ਹਾਂਜੀ।
ਕਿੰਨਾ ਦੁੱਧ ਕਰ ਗਈ ਤਿਆਰ ਏ?
ਦੁੱਧ ਹੈਗਾ ਜੋ 13 ਲੀਟਰ ਬੋਲਾ ਹੀ ਆ, ਤੁਸੀਂ 12 ਹੀ ਮੰਨੋ।
ਤੇ ਕਿੰਨਾ ਕਰੀ ਜਾਊਗੀ ਇਹ?
ਇਹ ਕੋਈ ਜ਼ਿਆਦਾ ਨਹੀਂ, 16 17 ਲੀਟਰ ਭਰੂਗੀ। ਇਹ ਸਟਾਲਾ ਸਟੂਲਾ ਹੋ ਗਿਆ ਅੱਗੇ ਪੱਠੇ।
ਤੋਰੋ ਹਾਂ ਫਿਰ, ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਸੂਈ ਬਿਲਕੁਲ ਤਾਜ਼ੀ ਆ ਤੇ ਬਾਕੀ ਸਾਂਭਣ ਵਾਲੀ ਹੈ ਗਾਂ ਜਿਹੜੀ।
ਹਾਂਜੀ ਹਾਂਜੀ
ਬਾਕੀ ਚਲੋ ਥੱਲੇ ਵੀ ਚੰਗੀ ਆ।
ਹਾਂਜੀ।
ਇੱਕ ਮਿੰਟ ਰੁਕ ਦਿਓ ਵੀਰ ਜੀ ਇੱਥੇ। ਆਹ ਦੇਖ ਸਕਦੇ ਥਣਾਂ ਦੇ ਕਦੀ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਆਜੋ ਲੈ ਆਓ ਜੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣੇ ਇਹਦਾ ਆਪਾਂ?
ਮੁੱਲ ਵੀਰ ਜੀ 57,000 ਕਰ ਲਈਏ, ਤੁਹਾਨੂੰ ਪਤਾ ਕੰਮ ਤੇਜ਼ ਹੀ ਹੈ ਬਾਹਰ।
ਕਰ ਦਈਏ ਜੇ ਅੱਜ ਆ ਕੋਈ ਪਹਿਲੀ ਵੀਡੀਓ ਵਾ।
ਹਾਂਜੀ, ਚਲੋ ਕਰ ਦੋ ਮਾਨਤਾਨ ਜੋ ਵੀ ਤਾਂ।
ਆਪ ਹੀ ਕਰ ਦੋਗੇ?
ਹਾਂਜੀ,
ਆਪ ਹੀ ਕਰ ਦੋ।
ਚਲੋ 52,000 ਰੁਪਏ ਦੇ ਦਾਂਗੇ।
ਅੱਛਾ, 52,000 ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਤਾ ਨਾ ਹੋ ਜੇ, ਕੋਈ ਫੋਨ ਲਾਵੇ ਹਨਾ ਇੱਕ ਵਾਰੀ।
ਕਰਦਾ ਕੋਈ ਨਹੀਂ, ਥੋੜਾ ਬਹੁਤਾ ਮਾਨਤਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੋਨ ਲਾ ਵੀਰ ਭਰਾ, ਕੋਈ ਨਹੀਂ, ਕਰਦਾ ਮਾਨਤਾ।
ਤੇ ਆਹ ਜਿਹੜੀ ਗਾਂ ਜੇ?
ਇਹਦੇ ਥੱਲੇ ਹੈਗਾ ਜੋ 11 ਕੁ ਲੀਟਰ ਦੁੱਧ ਜੋ।
11 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ, ਪੱਕਾ ਚੋ ਚਵਾ ਕੇ ਖੜੇ ਦੋ ਟਾਈਮ ਤਸੱਲੀ ਕਰਕੇ ਆਪਣੀ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ
ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ। ਆਹ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਆਹ ਦੇਖ ਸਕਦੇ।
11 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਠੀਕ ਹੈ, ਲੈ ਵੀਰ ਜੀ। ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ?
ਇਹਦਾ ਮੁੱਲ ਜੋ ਵੀ ਤੁਸੀਂ ਦੱਸ ਦਿਓ, ਕੋਈ ਨਹੀਂ।
ਜਾਇਜ਼ ਹੀ ਕਰ ਦੋਗੇ ਗੱਲ?
ਹਾਂਜੀ।
ਜਾਇਜ਼ ਹੀ ਗੱਲ ਕਰ ਦੋ ਫਿਰ।
ਇਹਦਾ 32,000 ਰੁਪਈਆ ਜੀ।
ਅੱਛਾ, 32,000।
ਹਾਂਜੀ।
ਚਲੋ 1000 ਹੋਰ ਛੋੜ ਕਰ ਦਿਓ ਫਿਰ।
ਕੋਈ ਨਹੀਂ, ਆਵੇ ਭੈਣ ਭਰਾ, ਕੋਈ ਨਹੀਂ, 30 ਦੀ ਦੇ ਦਾਂਗੇ।
ਅੱਛਾ, 30,000 ਦੀ ਦੇ ਦੋਗੇ।
ਹੋਰ ਕਰ ਦਾਂਗੇ ਮਾਣ ਤਾਨ, ਕੋਈ ਗੱਲ ਨਹੀਂ।
ਕੋਈ ਫੋਨ ਲਾਊਗਾ ਤੇ ਆਪੇ ਹੋ ਜਾਊਗਾ ਮੌਕੇ ਤੇ, ਹਨਾ?
ਹਾਂ ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਮਾਣ ਤਾਨ, ਕੋਈ ਨਹੀਂ।
ਤੇ ਹੁਣ ਜਿਹੜੀ ਇਹ ਤੋਂ ਅਗਲੀ ਜਗ੍ਹਾ।
ਜ਼ਿਆਦਾ ਨਹੀਂ ਹੋਣਾ, ਹਿਸਾਬ ਹਿਸਾਬ ਨਾਲ ਥੋੜਾ ਬਹੁਤਾ ਇਹਦੇ ਚੋਂ।
ਠੀਕ ਹੈ ਜੀ।
ਹਾਂਜੀ।
ਤੇ ਆ ਵੀ ਬਿਨਾਂ ਬੱਚੇ ਤੋਂ ਹੀ ਆ?
ਹਾਂ, ਇਹ ਬਿਨ ਬੱਚੇ ਤੋਂ, ਕੋਈ ਮਹੀਨਾ ਮੰਨ ਲੇ, ਕੋਈ ਡੇਢ ਮੰਨ ਲੇ, ਆਪਣਾ ਤਸੱਲੀ ਕਰਕੇ ਆਪਣੇ ਹਿਸਾਬ ਨਾਲ ਖੜੇ।
ਹਾਂਜੀ। ਤੇ ਇਹਦੇ ਕੋਲ ਦੁੱਧ?
ਇਹਦੇ ਥੱਲੇ ਦੁੱਧ ਹੈਗਾ 7 ਕਿਲੋ।
ਤੋਰੋ ਹਾਂ ਫਿਰ ਇਹਨਾਂ ਨੂੰ ਇੱਕ।
ਹਾਂਜੀ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ, ਥੋੜੀ ਜਿਹੀ ਅੱਗੇ ਕਰਿਓ ਵੀਰ ਜੀ। ਠੀਕ ਹੈ ਜੀ, ਲੈ ਜਾ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ ਜਿਹੜਾ,
ਇਹ ਘਰ ਰੱਖਣ ਵਾਲੀ ਆ, ਮੰਨ ਲਓ ਦੁੱਧ ਦਾ ਮੱਝਾਂ ਵਰਗਾ ਹੀ।
ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਗਾਵਾਂ ਦਾ। ਬਾਕੀ ਦਰਮਿਆਨੇ ਜਿਹੇ ਕੱਦ ਦੀ ਆ,
ਹਾਂਜੀ, ਘਰ ਰੱਖਣ ਵਾਸਤੇ ਠੀਕ ਆ।
ਬਹੁਤੀ ਸੇਵਾ ਮੰਗਣ ਵਾਲੀ ਨਹੀਂ ਆ।
ਹਾਂਜੀ
ਜਿੰਨਾਂ ਦੀ ਇਹ ਵੀ ਚਲੋ ਜਗ੍ਹਾ ਹਿਸਾਬ ਦੀ ਆ, ਉਹਨਾਂ ਵੀਰਾਂ ਲਈ ਚੰਗੀ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਛੋਟਾ ਹੀ ਜੋ।
ਕਿੰਨਾ ਕੁ?
ਇਹਦਾ ਮੁੱਲ ਤੁਸੀਂ 20,000 ਰੁਪਈਆ ਜੀ, ਬਿਲਕੁਲ।
ਚਲੋ 2000 ਹੋਰ ਛੋਟ ਕਰ ਦਿਓ, 18 ਦੇ ਦਈਏ।
ਕੋਈ ਨਹੀਂ, 17.5 ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਅੱਛਾ, 17.5 ਦੇ ਦੋਗੇ।
ਕੋਈ ਭੈਣ ਭਰਾ ਆਵੇ, ਕੋਈ ਨਹੀਂ, ਦੇ ਦਾਂਗੇ, ਕੋਈ ਨਹੀਂ, ਕਰ ਦਾਂਗੇ ਮਾਣ ਤਾਨ ਥੋੜਾ ਬਹੁਤਾ ਹੋਰ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਚਲੋ ਕੋਈ ਫੋਨ ਲਾਵੇ ਤੇ ਤਸੱਲੀ ਤੁਹਾਡੇ ਘਰੋਂ ਹੀ ਕਰਕੇ ਖੜੇ, ਹਨਾ?
ਲਾਵੇ, ਕਰ ਦਾਂਗੇ ਥੋੜਾ ਬਹੁਤਾ ਮਾਣ, ਜ਼ਿਆਦਾ ਨਹੀਂ ਹੋਣਾ, ਹਿਸਾਬ ਹਿਸਾਬ ਨਾਲ ਹੀ। ਹਾਂਜੀ। ਹਾਂ, ਚੋ ਚਵਾ ਕੇ ਦੋ ਟਾਈਮ ਚੋਵੇ, ਆਪਣੀ ਪੂਰੀ ਤਸੱਲੀ ਕਰੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।